ਅੰਮ੍ਰਿਤ ਸੇ ਖਾਏ ਕਲਮੇ ਹੋ ਪੁੰਨ ਗੁਰੂ ਗੋਬਿੰਦ ਗਾਏ। ਸਭ ਸੇ ਨੋ ਕਿਰਪਾਲ ਤੁਮਾਲੇ ਸਾਇ ਸਾਇ ਬਿਰਥਾ ਕੋਈ ਨਾ ਜਾਏ, ਜੇ ਆਵੈ ਤੁਧੈ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰੂ ਆਰਾਧਨਾ ਜੇਵਾ ਸਤਿਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੋਲਾ ਨਾਉ, ਸਤਿਗੁਰ ਸੇਤੀ ਰਤਿਆ।
ਆ ਰਿਹਾ।
ਦਰਗਹਿ ਪਾਈਐ ਠਾਉ, ਕਰਨਾ ਜੋ ਕਿਰਪਾ ਕਰੇ ਤਿਸਨੋ ਏਵਾ ਦੇ। ਜਗ ਮੈਂ ਹੁਕਮ ਕਾਢੀਐ ਬਿਰਲੇ ਕੇਈ ਕੇ। ਮਹੱਲਾ ਪੰਜਵਾਂ।
ਕੋਈ ਨਾ।
ਰਖੇ ਰਖਣ ਹਾਰਾ ਤੋ ਵਾਰੀਅਨ, ਗੁਰ ਕੀ ਪੈਰੀ ਪਾਏ ਕਾ ਸੰਵਾਰੀਅਨ, ਸੋ ਆਪ ਦਿਆਲੁ ਨ ਵਿਸਾਰੀਅਨ। ਸਾਧਨਾ ਕੈ ਸੰਗ ਭਵਜਲ ਤਾਰੀਅਨ, ਤਾਕਤ ਨਿੰਦਕ ਦੁਸ਼ਟ ਕਿਨ ਮੈਂ ਵਿਦਾਰੀਅਨ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਏ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਏ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ।
ਦੋਨੋਂ ਪਾਸੇ ਲੈ ਟੱਚ ਦੋ ਨੰਬਰ ਦੇ।
ਦੁਖਾ ਕਲੇਸ਼ਾ ਕਾ ਨਾਉ, ਤੇਰੀ ਭਜਨ ਬਾਣੀ ਦਾ ਪ੍ਰਤਾਪ।
ਮੈਂ ਦੋ ਤਾਂ ਕਹਿੰਦਾ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣਾ 2-1 ਦਾ ਚੱਲ ਰਿਹਾ।
ਹਾਂ ਬੀਤੇ ਨਾ ਰੱਖ ਦੇ ਕਰ ਦੇ ਪੁੱਤ।
ਛੜਾ ਪਿੱਛੇ ਛੜਾ। 2.5-2 ਦਾ ਚੱਲ ਛੱਡ ਦੇ। 2.5-2 ਦਾ ਹੋ ਗਿਆ।
ਜਿਹੜੀ ਤੇਰੀ ਸੀਟ
3.5 ਦਾ ਹੋ ਗਿਆ। 3.5।
ਝੂਟ ਕੇ ਦਿਖਾ। ਇਹ ਡੰਡਾ ਹੈਗਾ, ਇਹ ਸੰਗਲੀ ਆ।
ਛੜਾ ਛੜਾ ਬਾਂਹ ਛੜਾ ਤੂੰ ਪਿੱਛੇ।
ਸੰਗਲੀ ਨੂੰ ਹੱਥ ਪਾ ਕੇ ਝੂਟ ਕੇ ਦਿਖਾ। ਇਹ ਸੰਗਲੀ ਨਹੀਂ, ਇਹ ਡੰਡਾ।
ਚੱਲ ਚੱਲ ਛੱਡ ਦੇ।
ਸੰਗਲੀ ਪਹਿਲਾਂ ਕਿਉਂ ਨਹੀਂ?
ਛੱਡ ਦੇ।
ਪਹਿਲਾਂ ਸੰਗਲੀ ਕਾਹਤੋਂ ਕਹਿੰਦਾ ਸੀਗਾ? ਯਾਰ ਆਪਾਂ ਕੀ ਕਰੀਏ?
ਚੱਲ ਅੱਗੇ।
ਆਪਣੇ ਚਾਰ ਮਿੰਟ ਚਾਹੀਦੇ ਨੇ। ਕਬੱਡੀ ਪਾਉਣੀ ਆਪਾਂ ਨੇ, ਕਬੱਡੀ ਤੇ
ਲੈ ਟੱਚ ਦੋ ਨੰਬਰ ਤੇ ਹੀ ਵੜ ਜਾਇਆ ਕਰ, ਕੱਲੇ ਇੱਕ ਦੀ ਜ਼ਰੂਰੀ ਹੈ। ਬਸ ਛੱਡ ਦੇ। ਚੱਲ ਚੱਲ ਚੱਲ, ਲਾ ਜ਼ੋਰ ਲਾ। ਚੱਲ ਚੱਲ, ਉਹਨਾਂ ਦੇ ਪੈਰਾਂ ਤੱਕ ਜਾਣਾ, ਇਹ ਟਾਈਮ ਪਿਆ। ਲੈ ਜਾ ਘੜੀਸ ਕੇ, ਲੈ ਜਾ ਲੈ ਜਾ ਲੈ ਜਾ ਲੈ ਜਾ। ਚੱਲ ਘੁੰਮ ਕੇ ਵਗ ਜਾ, ਚਾਹੇ ਉਹਨਾਂ ਦੇ ਪੈਰਾਂ ਤੱਕ ਜਾਣਾ।
ਚਲੋ ਛੱਡ ਦੇ, ਚੱਲ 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 ਪਤਾ ਚੱਲ ਚੱਲ। ਕਿੰਨੇ ਕਿੰਨੇ ਤੇ 4 ਇਹਨਾਂ ਦੇ ਹੁਣ ਹੋ ਗਏ ਨਾ, 5 ਹੋ ਗਏ ਮੈਨੂੰ ਲੱਗਦਾ। ਇਹਨਾਂ ਦੇ 4.5 ਮੈਨੂੰ ਲੱਗਦਾ ਹੋ ਗਏ। 4.5, 3 4.5 3 ਆ ਗਏ। ਆ ਚਾਬੀ ਕਿਹਦੀ ਜੇਬ 'ਚ ਸੀ? ਤੂੰ ਕੱਢ ਨਹੀਂ ਸਕਦੀ ਇਹਦੀ ਰੱਖੀ ਗੁਰਪ੍ਰੀਤ ਨੇ।
ਕੈਂਚੀ ਲਾ ਲਾ, ਕੈਂਚੀ ਲਾ, ਮਾਰ ਕੇ ਸਿੱਟ, ਕੈਂਚੀ ਲਾ ਲਾ।
4 4.5। ਚੱਲ ਅੱਧੇ ਦੇ ਮੂਹਰੇ ਨੇ ਇਹ। ਕੋਈ ਗੱਲ ਤੁਹਾਡੇ ਵਾਲੀ ਪਰਖ ਸਹੀ ਆ। ਫਿਰ 5 4.5। ਚੱਲ
ਚੱਲ ਹੁਣ ਖਾਲੀ ਹੈ, ਛੇਤੀ ਚੱਲ, ਕੋਈ ਬੈਠ ਜਾਊਗਾ।
ਥਾਪੜਾ ਜ਼ਿਆਦਾ ਗੱਲ ਵਾਲਾ ਪੁੱਛ ਲਾ ਕਿ 6 4.5 ਮੈਚ 6 4.5 ਤੇ ਅੜ ਗਿਆ।
ਕੈਂਚੀ ਲਾ, ਕੈਂਚੀ ਲਾ, ਆ ਜਾ, ਆ ਜਾ, ਖੜੀ ਹੋ ਜਾ, ਹੋ ਜਾ, ਖੜੀ ਹੋ ਜਾ, ਉੱਤੇ ਲਿਟ ਜਾ।
ਚੱਲ ਛੱਡ ਦੇ। 6 5.5 ਇਹੀ ਲਾਸਟ ਇਹਨੂੰ ਫੜਨਗੇ ਜਾਂ ਉਹ ਹੋ ਗਏ ਰਿਆਈ।
ਸਤਨਾਮ ਸ੍ਰੀ ਵਾਹਿਗੁਰੂ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣ,
6 5.5 ਤੇ ਆ
ਨਾਹਿ ਨਾ ਨਿਰਮਲ ਕਰਨੀ।
ਲਾ ਦੇ ਮਾੜੀ ਨੂੰ ਹੱਥ ਇੱਕ ਵਾਰ।
ਸਾਧ ਸੰਗਤ ਕੈ ਅੰਚਲ ਲਾਵ, ਬਿਖਮ
7 5.5।
ਮੈਂ ਤਾਂ ਖਾਈ ਨਹੀਂ ਰਿਹਾ ਹੱਥ ਤੋਂ ਵੱਧ ਤਾਂ।
ਨਦੀ ਜਾਏ ਤਰਣੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਪ੍ਰਣਾਏ।
ਸਾਡਾ ਪਸੀਨਾ ਆਵੇ।
ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ,
6.5
ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ।
ਮੂਹਰੇ ਨੇ।
ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਾਰੀ, ਹਰ ਹਰ ਕਰਮ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।